ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮੋਹਿਤ ਹੈ ਜੀ। ਅੱਜ ਨਰੇਗਾ ਕਰਮਚਾਰੀ ਯੂਨੀਅਨ ਵੱਲੋਂ ਫਰੀਦਕੋਟ, ਜ਼ਿਲ੍ਹਾ ਫਰੀਦਕੋਟ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ, ਉਸ ਦੇ ਵਿੱਚ ਜੋ ਮੋਦੀ ਸਰਕਾਰ ਨਵਾਂ ਕਾਨੂੰਨ ਲੈ ਕੇ ਆਈ ਹੈ, ਜਿਸ ਦੇ ਵਿੱਚ ਸਿੱਧਾ ਸਿੱਧਾ ਮਜ਼ਦੂਰਾਂ ਦੇ ਨਾਲ ਨਾਲ ਮੁਲਾਜ਼ਮਾਂ ਦੇ ਹੱਕਾਂ ਤੇ ਵੀ ਡਾਕਾ ਮਾਰਿਆ ਜਾ ਰਿਹਾ ਹੈ। ਉਹਨਾਂ ਵੱਲੋਂ ਇੱਕ ਭਰਮ ਫੈਲਾਇਆ ਜਾ ਰਿਹਾ ਵੀ ਜਿਹੜੀ ਐਡਮਿਨ ਖਰਚਾ ਹੈ, ਉਹਨੂੰ 6 ਤੋਂ ਵਧਾ ਕੇ 9% ਕਰ ਦਿੱਤਾ ਗਿਆ ਹੈ। ਪਰ ਜੇ ਕੰਮ ਨਹੀਂ ਚੱਲਣਗੇ, ਉਹ ਖਰਚਾ ਆਊਗਾ ਕਿੱਥੋਂ? 17-17 ਸਾਲ ਹੋ ਗਏ ਨੌਕਰੀ ਕਰਦਿਆਂ ਨੂੰ ਸਾਨੂੰ। ਅੱਜ ਸਾਨੂੰ ਘਰੇ ਬੈਠਣ ਲਈ ਮਜਬੂਰ ਕੀਤਾ ਜਾ ਰਿਹਾ ਹੈ ਕਿ ਤੁਹਾਡੀਆਂ ਨੌਕਰੀਆਂ ਤੁਹਾਡੇ ਤੋਂ ਖੋਹ ਲਈਆਂ ਜਾਣਗੀਆਂ। ਅਸੀਂ ਇਸ ਕਾਨੂੰਨ ਦੇ ਖਿਲਾਫ ਆਪਦਾ ਸੰਘਰਸ਼ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਰਾਜ ਸਰਕਾਰ ਕੱਲ੍ਹ ਇੱਕ ਸਪੈਸ਼ਲ ਇਜਲਾਸ ਲੈ ਕੇ ਆ ਰਹੀ ਹੈ ਵਿਧਾਨ ਸਭਾ ਦੇ ਵਿੱਚ, ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਮੰਗ ਕਰਦੇ ਹਾਂ ਵੀ ਜ਼ਰੂਰ ਮੁਲਾਜ਼ਮਾਂ ਬਾਰੇ ਵੀ ਸੋਚਿਆ ਜਾਵੇ, ਜਿਹੜੇ 17-17 ਸਾਲ ਤੋਂ ਕੱਚੇ ਕਾਮੇ ਤਰ੍ਹਾਂ ਦੇ ਨੌਕਰੀ ਕਰ ਰਹੇ ਹੈ। ਉਹਨਾਂ ਨੂੰ ਵੀ ਇਸ ਇਜਲਾਸ ਦੇ ਵਿੱਚ ਉਹਨਾਂ ਬਾਰੇ ਸੋਚ ਕੇ ਉਹਨਾਂ ਨੂੰ ਵਿਭਾਗ ਦੇ ਵਿੱਚ ਪਈਆਂ ਖਾਲੀ ਅਸਾਮੀਆਂ ਦੇ ਵਿੱਚ ਮਰਜ ਕਰਕੇ ਪੱਕਾ ਕੀਤਾ ਜਾਵੇ, ਤਾਂ ਕਿ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਬਲਦੇ ਰਹਿਣ। ਕਿਤੇ ਇਹ ਨਾ ਹੋਵੇ ਵੀ ਮਜ਼ਦੂਰਾਂ ਦੇ ਨਾਲ ਨਾਲ ਸਾਰੇ ਬੇਰੁਜ਼ਗਾਰ ਹੋ ਜਾਣ। ਮਜ਼ਦੂਰ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਅਸੀਂ ਵੀ ਉਹਨਾਂ ਦੇ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ।
ਇਹ ਜਿਹੜਾ ਧਰਨਾ ਜਿਹੜਾ ਇੱਥੇ ਫਰੀਦਕੋਟ ਹੀ ਲਗਾਇਆ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ?
ਪੂਰੇ ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਧਰਨੇ ਚੱਲ ਰਹੇ ਆ ਜੀ, ਮੁਲਾਜ਼ਮ ਜਥੇਬੰਦੀਆਂ ਤੇ ਮਜ਼ਦੂਰ ਯੂਨੀਅਨਾਂ ਵੱਲੋਂ।
ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਹੋਇਆ?
ਪ੍ਰਸ਼ਾਸਨ ਤੋਂ ਸਾਡੇ ਤਹਿਸੀਲਦਾਰ ਸਾਹਿਬ ਮੰਗ ਪੱਤਰ ਲੈ ਗਏ ਆ। ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਸਾਹਿਬ ਨੂੰ ਤੁਹਾਡਾ ਮੰਗ ਪੱਤਰ ਭੇਜ ਦਿੱਤਾ ਜਾਊਗਾ।
ਕਾਂਗਰਸ ਕਹਿ ਰਹੀ ਹੈ ਵੀ ਦੇਸ਼ ਵਿਆਪੀ ਅਸੀਂ ਅੰਦੋਲਨ ਛੇੜਾਂਗੇ 5 ਤਰੀਕ ਤੋਂ, ਕਿਵੇਂ ਦੇਖਦੇ ਹੋ?
ਬਹੁਤ ਚੰਗੀ ਗੱਲ ਹੈ ਜੀ। ਕੋਈ ਵੀ ਰਾਜਨੀਤਿਕ ਜਥੇਬੰਦੀ ਹੈ, ਕੋਈ ਵੀ ਮੁਲਾਜ਼ਮ ਜਥੇਬੰਦੀ ਹੈ, ਜੋ ਸਾਡਾ ਸਾਥ ਦਿੰਦੀ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਹ ਵਿਸ਼ਵ ਵਿਆਪੀ ਜਿਹੜਾ ਉਹ ਸੰਘਰਸ਼ ਕਰਨਾ ਜਾ ਰਹੇ ਆ, ਉਹਨਾਂ ਨੂੰ ਕਰਨਾ ਵਧੀਆ, ਸਾਡੇ ਫਾਇਦੇ ਲਈ ਚੀਜ਼ ਹੈ ਜੀ, ਜੋ ਕਰਨਗੇ ਸੰਘਰਸ਼ ਤਾਂ ਜੀ।
ਮੇਰਾ ਨਾਮ ਜੀ ਕਾਮਰੇਡ ਗੋਰਾ ਸਿੰਘ ਪਿਪਲੀ, ਜ਼ਿਲ੍ਹਾ ਸਕੱਤਰ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ।
ਕੀ ਮੰਗਾਂ ਨੇ ਅੱਜ?
ਸਾਡੀਆਂ ਮੰਗਾਂ ਇਹ ਆ ਜੀ ਵੀ ਮੋਦੀ ਸਰਕਾਰ ਇੱਕ ਨਵਾਂ ਕਾਨੂੰਨ ਲੈ ਕੇ ਆਈ ਆ, ਜੀ ਰਾਮ ਜੀ, ਜਿਹੜਾ ਕਿ ਸਾਨੂੰ ਮਨਜ਼ੂਰ ਨਹੀਂ। ਸਾਨੂੰ ਰਾਮ ਜੀ ਨਾਲ ਕੋਈ ਨਫ਼ਰਤ ਨਹੀਂ, ਪਰ ਅਸੀਂ ਕਹਿੰਦੇ ਆ ਨਰੇਗਾ ਨੂੰ ਖਤਮ ਨਹੀਂ ਹੋਣ ਦੇਣਾ, ਕਿਉਂਕਿ ਅਸੀਂ ਕਹਿੰਦੇ ਜਿਵੇਂ ਪਹਿਲਾਂ ਨਰੇਗਾ ਚੱਲਦੀ ਸੀ, ਉਸੇ ਤਰ੍ਹਾਂ ਨਰੇਗਾ ਚੱਲਣੀ ਚਾਹੀਦੀ ਆ। ਲੋਕਾਂ ਨੂੰ ਉਸੇ ਤਰ੍ਹਾਂ ਕੰਮ ਮਿਲੇ, ਉਸੇ ਤਰ੍ਹਾਂ ਲੋਕਾਂ ਨੂੰ ਦੂਜੀਆਂ ਸਹੂਲਤਾਂ ਮਿਲਣ।
ਕੀ ਕੀ ਸਹੂਲਤਾਂ ਜਿਹੜੀਆਂ ਪਹਿਲਾਂ ਨਾਲੋਂ ਹੁਣ ਬਦਲੀਆਂ?
ਪਹਿਲਾਂ 100 ਦਿਨ ਕੰਮ ਮਿਲਦਾ ਸੀ, ਪਰ ਸਰਕਾਰ ਹੁਣ ਇਹ ਕਹਿੰਦੀ ਆ ਵੀ ਇਸ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਆਪਦੀ ਮਰਜ਼ੀ ਨਾਲ ਕੰਮ ਦੇਵਾਂਗੇ, ਜੇ ਸਾਨੂੰ ਲੋੜ ਹੋਊਗੀ ਉੱਥੇ ਕੰਮ ਮਿਲੂਗਾ। ਪਰ ਇੱਕ ਪਹਿਲਾਂ ਵਰਕਰ ਨੂੰ ਕਾਨੂੰਨੀ ਹੱਕ ਸੀ ਕਿ ਉਹ ਜਦੋਂ ਵੀ ਕੰਮ ਦੀ ਲੋੜ ਹੋਵੇ, ਉਹ ਕੰਮ ਦੀ ਅਰਜ਼ੀ ਦੇ ਸਕਦਾ ਹੈ ਤੇ 15 ਦਿਨਾਂ ਦੇ ਵਿੱਚ ਵਿੱਚ ਕੰਮ ਮਿਲੂਗਾ। ਜੇ ਕੰਮ ਨਾ ਮਿਲਿਆ ਤਾਂ ਬੇਰੁਜ਼ਗਾਰੀ ਭੱਤਾ ਮਿਲੂਗਾ। ਪਰ ਇਹਦੇ ਵਿੱਚ ਹੁਣ ਸਰਕਾਰ ਨੇ ਆਪਦੇ ਤੇ ਰੱਖ ਲਿਆ, ਜੇ ਸਰਕਾਰ ਨੂੰ ਲੋੜ ਹੋਊਗੀ ਉਦੋਂ ਕੰਮ ਮਿਲੂਗਾ, ਪਰ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਕਿਸ ਤਰ੍ਹਾਂ ਦਾ ਐਕਸ਼ਨ ਦੇਖਿਆ ਜਾਏਗਾ?
ਹੁਣ ਨਵਾਂ ਜੀ ਰਾਮ ਜੀ ਲਿਆਂਦਾ, ਪਹਿਲਾਂ ਨਰੇਗਾ ਸੀ, ਹੁਣ ਨਰੇਗਾ ਬਿਲਕੁਲ ਖਤਮ ਕਰਕੇ ਉਹ ਬਿਲਕੁਲ ਖਤਮ ਕਰਤਾ ਹੈ। ਹੁਣ ਨਵਾਂ ਯੋਜਨਾ ਜੀ ਰਾਮ ਜੀ ਲਿਆਂਦੀ ਆ, ਜਿਹਦਾ ਕਿ ਅਸੀਂ ਵਿਰੋਧ ਕਰਦੇ ਹਾਂ।
ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ?
ਅਸੀਂ ਅੱਜ ਜ਼ਿਲ੍ਹਾ ਪੱਧਰ ਦਾ ਕਰਮਚਾਰੀ ਯੂਨੀਅਨ ਨੇ ਧਰਨਾ ਰੱਖਿਆ ਸੀ। ਅਸੀਂ ਨਰੇਗਾ ਯੂਨੀਅਨ ਉਹਦੀ ਪੁਰਜ਼ੋਰ ਸ਼ਬਦਾਂ ਵਿੱਚ ਹਮਾਇਤ ਕਰਦੇ ਹਾਂ। ਅਸੀਂ ਨਰੇਗਾ ਮੁਲਾਜ਼ਮਾਂ ਦੇ ਨਾਲ ਹਾਂ। ਸਾਨੂੰ ਜਿੱਡਾ ਵੀ ਸੰਘਰਸ਼ ਕਰਨਾ ਪਿਆ, ਅਸੀਂ ਇਸ ਕਾਨੂੰਨ ਦੇ ਖਿਲਾਫ ਕਰਾਂਗੇ।